ਸੁਨੋ ਬਿਆਸ ਤੇ ਪਰਬ ਅਸ਼ਟੰ ਦਸਾਨੰ। ਹੇ ਰਾਜਨ, ਤੁਸੀਂ ਵਿਆਸ ਤੋਂ ਮਹਾਭਾਰਤ ਦੇ ਅਠਾਰਾਂ ਪਰਵ ਸੁਣੋ। ਦਹ ਦੇਹ ਤੇ ਕੁਸ਼ਟ ਸਰਬੰ ਨਿਰਪਾਨੰ। ਤਦੋਂ ਤੁਹਾਡੀ ਦੇਹ ਤੋਂ ਸਾਰਾ ਕਸ਼ਟ ਹਟੇਗਾ। ਬੋਲੇ ਬ੍ਰਿਪ ਬਿਆਸੰ ਸੁਨੈ ਲਾਗ ਪਰਬੰ। ਰਾਜੇ ਨੇ ਬਿਆਸ ਵਿਪਰ ਨੂੰ ਬੁਲਾ ਲਿਆ। ਪਰਿਓ ਭੂਪ ਪਾਇਨ ਤਜੇ ਸਰਬ ਗਰਬੰ। ਅਤੇ ਸਾਰੇ ਹੰਕਾਰ ਨੂੰ ਛੱਡ ਕੇ ਉਸ ਦੇ ਚਰਨੀ ਲੱਗਾ ਅਤੇ ਮਹਾਭਾਰਤ ਦੇ ਪਰਵ ਸੁਣਨ ਲੱਗਾ। ਸੁਨੋ ਰਾਜ ਸਰਦੂਲ ਵਿਦਿਆ ਨਿਧਾਨੰ। ਵਿਆਸ ਨੇ ਕਿਹਾ, ਹੇ ਰਾਜਿਆਂ ਦੇ ਸ਼ੇਰ ਅਤੇ ਵਿੱਦਿਆ ਦੇ ਖਜ਼ਾਨੇ ਸੁਣੋ। ਹੁਓ ਭਰਤ ਕੇ ਬੰਸ ਮੈਂ ਰਘੁਰਾਰੰ। ਭਰਤ ਦੇ ਵੰਸ਼ ਵਿੱਚ ਰਘੂ ਰਾਜਾ ਹੋਇਆ ਹੈ। ਭਇਓ ਤੋਨ ਕੇ ਬੰਸ ਮੈਂ ਰਾਮ ਰਾਜਾ। ਉਸ ਦੇ ਵੰਸ਼ ਵਿੱਚ ਅੱਗੋਂ ਰਾਮ ਰਾਜਾ ਹੋਇਆ ਹੈ। ਦੀਜੈ ਛਤਰ ਦਾਨੰ ਨਿਧਾਨੰ ਬਿਰਾਜਾ। ਜਿਸਨੇ ਆਪਣੇ ਭਰਾ ਭਰਤ ਨੂੰ ਰਾਜ ਛਤਰ ਅਤੇ ਖਜ਼ਾਨਾ ਦਾਨ ਦੇ ਕੇ ਸ਼ੋਭਾ ਖੱਟੀ। ਭਇਓ ਤੋਨ ਕੀ ਜਦ ਮੈਂ ਜਦ ਰਾਜੰ। ਉਸ ਭਰਤ ਦੀ ਕੁਲ ਵਿੱਚ ਯਦੂ ਰਾਜਾ ਹੋਇਆ। ਦਸੰ ਚਾਰ ਚੌਦਹ ਸੋ ਵਿਦਿਆ ਸਮਾਜੰ। ਜੋ ਦਸ ਅਤੇ ਚਾਰ ਚੌਦਾਂ ਵਿਦਿਆਵਾਂ ਦਾ ਗਿਆਤਾ ਸੀ। ਭਇਓ ਤੋਨ ਕੇ ਬੰਸ ਮੈਂ ਸੰਤ ਨੇਅੰ। ਉਸ ਦੇ ਵੰਸ਼ ਵਿੱਚ ਸੰਤ ਨੇ ਰਾਜਾ ਹੋਇਆ। ਭੇ ਤਾਂ ਕੇ ਕੌਰਵ ਪਾਂਡਵੈਂ। ਉਸ ਤੋਂ ਅੱਗੇ ਕੌਰਵ ਅਤੇ ਪਾਂਡਵ ਹੋਏ। ਭਏ ਤੋਨ ਕੇ ਬੰਸ ਮੈਂ ਧ੍ਰਿਤ ਰਾਸ਼ਟਰੰ। ਉਸ ਦੇ ਵੰਸ਼ ਵਿੱਚ ਧ੍ਰਿਤਰਾਸ਼ਟਰ ਹੋਇਆ। ਮਹਾਜੁੱਧ ਜੋਧਾ ਪ੍ਰਬੋਧਾ ਮਹਾਸੁਤਰੰ। ਜੋ ਬਹੁਤ ਤਕੜਾ ਯੋਧਾ ਸੀ ਅਤੇ ਵੱਡਿਆਂ ਵੱਡਿਆਂ ਵੈਰੀਆਂ ਨੂੰ ਸਿੱਖਿਆ ਦੇਣ ਵਾਲਾ ਸੀ। ਭਏ ਤੋਨ ਕੇ ਕੌਰਵੰ ਕਰੂਰ ਕਰਮੰ। ਉਸ ਦੇ ਘਰ ਕਠੋਰ ਕਰਮਾਂ ਵਾਲੇ ਕੌਰਵ ਪੈਦਾ ਹੋਏ। ਕੀਓ ਛਤਰੰ ਜੈਨ ਕੁਲ ਛੈਨ ਕਰਮੰ। ਜਿਨ੍ਹਾਂ ਨੇ ਛਤਰੀਆਂ ਨਾਲ ਛੈਣੀ ਵਾਂਗ ਕੁਲ ਨਾਸ਼ ਕਰਨ ਵਾਲਾ ਕੰਮ ਕੀਤਾ। ਕੀਓ ਭੀਖਮੇ ਅਗਰ ਸੈਨਾ ਸਮਾਜੰ। ਉਹਨਾਂ ਨੇ ਭੀਸ਼ਮ ਨੂੰ ਆਪਣੀ ਸੈਨਾ ਦਾ ਮੁਖੀਆ ਬਣਾਇਆ। ਭਇਓ ਕ੍ਰੁੱਧ ਜੁੱਧੰ ਸਮੂਹ ਪੰਡ ਰਾਜੰ। ਅਤੇ ਰਾਜਾ ਪੰਡ ਦੇ ਪੁੱਤਰਾਂ ਨਾਲ ਭਿਆਨਕ ਯੁੱਧ ਕੀਤਾ। ਤਹਾਂ ਗਰਜਿਓ ਅਰਜਨ ਪਰਮ ਬੀਰੰ। ਉਸ ਜੰਗ ਵਿੱਚ ਮਹਾਨ ਵੀਰ ਅਰਜਨ ਨੇ ਲਲਕਾਰਾ ਮਾਰਿਆ। ਧਨੁਰ ਵੇਦ ਗਿਆਤਾ ਤਜੇ ਪਰਮ ਤੀਰੰ।
ਉਹ ਤੀਰ ਅੰਦਾਜ਼ੀ ਵਿੱਚ ਪ੍ਰਵੀਨ ਸੀ, ਇਸ ਲਈ ਉਸਨੇ ਬਹੁਤ ਤੀਰ ਚਲਾਏ। ਤਜੀ ਬੀਰ ਬਾਨਾ ਪਰੀ ਬੀਰ ਖੇਤੰ। ਰਣ ਭੂਮੀ ਵਿੱਚ ਸ਼ੂਰਵੀਰ ਅਰਜਨ ਨੇ ਤੀਰਾਂ ਦੀ ਝੜੀ ਲਾ ਦਿੱਤੀ। ਹਨਿਓ ਭੀਖਮੰ ਸਭੈ ਸੈਨਾ ਸਮੇਤੰ। ਭੀਸ਼ਮ ਨੂੰ ਸਾਰੀ ਫੌਜ ਸਮੇਤ ਮਾਰ ਦਿੱਤਾ। ਦੇਈ ਬਾਣ ਸਿਜਾ ਗਰੇ ਭੀਖ ਮੈਨੰ। ਭੀਸ਼ਮ ਨੂੰ ਬਾਣਾਂ ਦੀ ਸੇਜ ਦਿੱਤੀ ਗਈ, ਜਿਸ ਉੱਤੇ ਉਹ ਲੇਟ ਗਿਆ। ਜੈਂ ਪੱਤਰ ਪਾਇਓ ਸੁਖੰ ਪਾਂਡ ਨੇਯੰ। ਉਸ ਦਿਨ ਪਾਂਡਵਾਂ ਦੀ ਸੁਖਪੂਰਵਕ ਜਿੱਤ ਹੋਈ। ਭਏ ਦ੍ਰੋਣ ਸੈਨਾਪਤੀ ਸੈਨ ਪਾਲੰ। ਭੀਸ਼ਮ ਤੋਂ ਬਾਅਦ ਕੌਰਵਾਂ ਦਾ ਦੂਜਾ ਸੈਨਾਪਤੀ ਅਤੇ ਸੈਨਾ ਪਾਲਕ ਦ੍ਰੋਣਾਚਾਰਿਆ ਹੋਇਆ। ਭਇਓ ਘੋਰ ਯੁੱਧੰ ਤਹਾਂ ਤੌਨ ਕਾਲੰ। ਉਸ ਵੇਲੇ ਉੱਥੇ ਘੋਰ ਯੁੱਧ ਹੋਇਆ। ਹਨਿਓ ਦ੍ਰਿਸ਼ਟ ਦੋਨੰ ਤਜੇ ਦ੍ਰੋਣ ਪ੍ਰਾਣੰ। ਧ੍ਰਿਸ਼ਟ ਦ੍ਰਿਉਮਨ ਨੇ ਦ੍ਰੋਣਾਚਾਰੀਆ ਨੂੰ ਮਾਰ ਦਿੱਤਾ ਅਤੇ ਉਸਨੇ ਪ੍ਰਾਣ ਤਿਆਗ ਦਿੱਤੇ। ਕਰਿਓ ਜੁਧ ਤੇ ਦੇਵ ਲੋਕੰ ਭਿਆੰ। ਦ੍ਰੋਣਾਚਾਰਿਆ ਨੇ ਯੁੱਧ ਭੂਮੀ ਤੋਂ ਦੇਵਲੋਕ ਨੂੰ ਪ੍ਰਸਥਾਨ ਕੀਤਾ। ਭਏ ਕਰਨ ਸੈਨਾਪਤੀ ਛਤਰ ਪਾਲੰ। ਉਸ ਤੋਂ ਬਾਅਦ ਕੌਰਵਾਂ ਦਾ ਤੀਜਾ ਸੈਨਾਪਤੀ ਕਰਨ ਹੋਇਆ। ਮਚਿਓ ਯੁੱਧ ਕ੍ਰੁੱਧੰ ਮਹਾ ਬਿਕਰਾਲੰ। ਮਹਾ ਭਿਆਨਕ ਅਤੇ ਕਹਿਰ ਭਰਿਆ ਯੁੱਧ ਹੋਇਆ। ਹਣਿਓ ਤਹਾਂ ਪੰਥੰ ਸੰਦੰ ਸੀਸ ਕਪਿਓ। ਕਰਨ ਨੂੰ ਅਰਜਨ ਪੰਥਨ ਨੇ ਮਾਰ ਕੇ ਤੁਰੰਤ ਉਸ ਦਾ ਸਿਰ ਕੱਟ ਦਿੱਤਾ। ਗਿਰਿਓ ਤੌਨ ਯੁਧਿਸ਼ਠਰੰ ਰਾਜ ਥਪਿਓ। ਉਸ ਦੇ ਡਿੱਗਣ ਨਾਲ ਇੱਕ ਪ੍ਰਕਾਰ ਨਾਲ ਯੁਧਿਸ਼ਠਿਰ ਦਾ ਰਾਜ ਸਥਾਪਿਤ ਹੋ ਗਿਆ। ਭਏ ਸੈਨ ਪਾਲੰ ਬਲੀ ਸੂਲ ਸਲਰੰ। ਉਸ ਤੋਂ ਬਾਅਦ ਕੌਰਵਾਂ ਦਾ ਚੌਥਾ ਸੈਨਾ ਨਾਇਕ ਵੈਰੀਆਂ ਨੂੰ ਸੂਲ ਵਾਂਗ ਚੁੱਭਣ ਵਾਲਾ ਬਲਵਾਨ ਸ਼ਲਯ ਹੋਇਆ। ਭਲੀ ਭਾਂਤ ਕੁੱਟਿਓ ਬਲੀ ਪੰਚ ਦਰਲਿਅੰ। ਉਸਨੇ ਪਾਂਡਵਾਂ ਦੀ ਸੈਨਾ ਨੂੰ ਚੰਗੀ ਤਰ੍ਹਾਂ ਕੁੱਟਿਆ ਅਤੇ ਦਲਿਆ। ਪੁਨਰ ਹਸਤ ਯੁਧਿਸ਼ਠਰੰ ਸਖਤ ਬੇਦੰ। ਫਿਰ ਯੁਧਿਸ਼ਠਿਰ ਨੇ ਬਰਛੀ ਸ਼ਕਤੀ ਨਾਲ ਉਸਦੇ ਹੱਥ ਨੂੰ ਵਿੰਨ ਦਿੱਤਾ। ਗਿਰਿਓ ਯੁੱਧ ਭੂਪੰ ਬਲੀ ਭੂਪ ਬੇਦੰ। ਰਾਜਾ ਸ਼ਲਿਆ ਯੁੱਧ ਭੂਮੀ ਵਿੱਚ ਡਿੱਗ ਪਿਆ ਅਤੇ ਰਾਜੇ ਯੁਧਿਸ਼ਠਿਰ ਨੇ ਉਸ ਨੂੰ ਵਿੰਨ ਸੁੱਟਿਆ। ਚੌਪਈ ਸਲ ਰਾਜਾ ਜੋਨੈ ਦਿਨ ਜੂਝਾ। ਜਿਸ ਦਿਨ ਰਾਜਾ ਸ਼ਲਿਆ ਮਾਰਿਆ ਗਿਆ। ਕੌਰੋ ਹਾਰ ਤਵਨ ਤੇ ਸੂਝਾ। ਉਸ ਦਿਨ ਤੋਂ ਕੌਰਵਾਂ ਨੂੰ ਆਪਣੀ ਹਾਰ ਸੁੱਝ ਗਈ। ਜੂਝਤ ਸਲ ਭਇਓ ਅਸਤਾਮਾ।
ਛਲਿਆ ਦੇ ਯੂਝਨ ਉਪਰੰਤ ਅਸ਼ਵਥਾਮਾ ਪੰਜਵਾਂ ਸੈਨਾਪਤੀ ਹੋਇਆ। ਕੁਟਿਓ ਕੋਟ ਕਟਕ ਇਕ ਜਾਮਾ। ਉਸਨੇ ਇੱਕ ਪਹਿਰ ਵਿੱਚ ਕਰੋੜਾਂ ਸੈਨਿਕਾਂ ਨੂੰ ਕੁੱਟ ਦਿੱਤਾ। ਧ੍ਰਿਸ਼ਟ ਦੋਨ ਮਾਰਿਓ ਅਤਰਥੀ। ਉਸਨੇ ਮਹਾਬਲੀ ਅਤਰਥੀ ਧ੍ਰਿਸ਼ਟਦਿਉਮਨ ਨੂੰ ਮਾਰ ਦਿੱਤਾ। ਪਾਂਡਵ ਸੈਨ ਭਏ ਕਰ ਮੱਥੀ। ਅਤੇ ਪਾਂਡਵਾਂ ਦੀ ਸੈਨਾ ਨੂੰ ਚੰਗੀ ਤਰ੍ਹਾਂ ਮਿੱਧਿਆ। ਪਾਂਡਵ ਕੇ ਪਾਂਚੋ ਸੁਤ ਮਾਰੇ। ਪਾਂਡਵਾਂ ਦੇ ਪੰਜੇ ਪੁੱਤਰ ਮਾਰ ਦਿੱਤੇ। ਦੁਆਪਰ ਮੈਂ ਬੜ ਕੀਨ ਅਖਾਰੇ। ਅਤੇ ਦੁਆਪਰ ਵਿੱਚ ਬਹੁਤ ਵੱਡਾ ਯੁੱਧ ਅਖਾਰਾ ਕੀਤਾ। ਕਰਿਓ ਰਾਜ ਕੀਓ ਤਬ ਯੁੱਧਾ। ਤਦੋਂ ਦੁਰਯੋਧਨ ਕੌਰਵ ਰਾਜ ਨੇ ਬਹੁਤ ਕ੍ਰੋਧਵਾਨ ਹੋ ਕੇ ਭੀਮ ਸੰਗ ਹੋਏ ਕੈ ਅਤ ਕ੍ਰੁੱਧਾ। ਭੀਮ ਸੈਨ ਨਾਲ ਯੁੱਧ ਕੀਤਾ। ਯੁੱਧ ਕਰਤ ਕਬਹੂ ਨਹੀਂ ਹਾਰਾ। ਯੁੱਧ ਕਰਦਿਆਂ ਦੁਰਯੋਧਨ ਕਦੇ ਹਾਰਿਆ ਨਹੀਂ ਸੀ। ਕਾਲ ਬਲੀ ਤਹ ਆਨ ਸੰਘਾਰਾ। ਪਰ ਬਲਵਾਨ ਕਾਲ ਨੇ ਆ ਕੇ ਉਸ ਨੂੰ ਵੀ ਮਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।